ਪ੍ਰਗਵਾਨਤਮਾਨ ਕੇਂਦਰ ਦੀ ਬੀਜੇਪੀ ਵਾਂਗ ਇੱਕ ਪੋਲੀਟੀਕਲ ਡਿਜ਼ਾਈਨ ਬਣਾ ਰਿਹਾ ਹੈ ਜਿਹਦੇ ਤਹਿਤ ਉਹ ਕਿਸਾਨਾਂ ਨੂੰ ਧਰਨੇ ਲਾਉਣ ਵਾਲੇ ਪੰਜਾਬ ਸਰਕਾਰ ਮਰਦਾਪਾ 10ਵੀਂ ਮੰਗ ਤੇ ਗੱਲ ਹੋਣ ਲੱਗੀ ਤਾਂ ਉਹ ਕਹਿੰਦੇ ਜੁਨਕ ਭਗਵਾਨ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਜੀ ਤੁਸੀਂ ਐਂ ਦੱਸੋ ਚੰਡੀਗੜ੍ਹ ਜਿਹੜਾ ਧਰਨਾ ਮੁਲਤਵੀ ਕਰੋਗੇ ਕਿ ਨਹੀਂ ਜੈ ਜਿੰਦਰਾਵਾ ਜਿੰਦਰਾਵਾ ਤੇ ਜਿਹੜੀ ਮਤਲਬ ਕਿ ਭਗਵਾਨਤਮਾਨ ਦੇ ਕਾਰਨ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਉਹ ਇਸ ਧਰੂਵੀ ਕਰਨ ਦੀ ਪਾਲਿਸੀ ਜਿਹੜੀ ਭਾਜਪਾ ਦੀ ਹੈ ਉਹ ਕਿਸਾਨਾਂ ਦੇ ਵਿਰੁੱਧ ਕੂੜ ਪ੍ਰਚਾਰ ਕਰ ਰਿਹਾ ਹੈ। ਆਪਣੀ ਰਾਖੀ ਦੀ ਫਿਰ ਮੀਟਿੰਗ ਕਿਸ ਗੱਲ ਤੇ ਜੇ ਤੁਸੀਂ ਧਰਨਾ ਹੀ ਲਾਉਣਾ ਤਾਂ ਉਸ ਦਾ ਢ ਘਾੜ ਚੋ ਆ ਕੇ ਬਾਹਰ ਆਇਆ ਵਿਆਹ ਰ ਆ ਕੇ ਬਾਹਰ ਆ ਕੇ ਜਿਹੜੀ ਨਿੰਕੇ ਸ਼ਬਦਾਵਲੀ ਵਰਤੀ ਆ ਉਹ ਜਿਹੜੀ ਨਿੰਦਣਯੋਗ ਆ ਹੋਰ ਪੁੱਛਣੀ ਚਾਹੁੰਦਾ ਵੀ ਕਿਸਾਨਾਂ ਨੂੰ ਤਾਂ ਇਹ ਬਦਨਾਮ ਕਰਦਾ ਵੀ ਇਹ ਧਰਨੇ ਲਾਉਂਦੇ ਆ ਪਰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਭਗਵਾਨਤਮਾਨ ਤੋਂ ਵੀ ਜਿਹੜੇ ਦੂਜੇ ਵਰਗ ਨੇ ਇੱਥੋਂ ਤੱਕ ਕਿ ਮਜ਼ਦੂਰਾਂ ਨੂੰ 15 ਵਾਰ ਉਹਨੇ ਮੀਟਿੰਗ ਦੇ ਕੇ ਕੈਂਸਲ ਕਰਤੀ ਐ ਜਿੰਦਾਬਾਦ ਜਿੰਦਾਬਾਦ ਰਾਜਾ ਕਿਸਾਨਾਂ ਦੀ ਪਹਿਲਾਂ ਕਿਸਾਨਾਂ ਦੇ ਹੱਕ 'ਚ ਬੋਲਦਾ ਰਹੇ ਜੋ ਸਤਾ ਚੋਂ ਬਾਹਰ ਸੀ ਤੇ ਜਦੋਂ ਸਤਾ ਚ ਆ ਜਾਂਦੇ ਆ ਉਦੋਂ ਫਿਰ ਇਹ ਨਕੀਆ ਜਿਹੜੇ ਕਿਸਾਨਾਂ ਦੇ ਕਿਸਾਨਾਂ ਦੀ ਨਕੀਆ ਜਾਂ ਮਜ਼ਦੂਰਾਂ ਦੀ ਗੱਲ ਜਾਂ ਮਲਾਇਮਾਂ ਦੀ ਗੱਲਾਂ ਉਹ ਨਕੀਆ ਭੁੱਲ ਜਾਂਦੇ ਆ ਤਿਆਰੀ ਕੱਠੀ ਹੋ ਕੇ ਜਾਂਦਾ ਸਰ ਮਿੰਦਰ ਉਹ ਮੀੜਾ ਜਾ ਕੇ ਬਿਆਨ ਦਿੰਦਾ ਐ ਸੜਕਾਂ ਰੋਕ ਲੈਂਦੇ ਆ ਇਹ ਰੇਲਾਂ ਰੋਕ ਲੈਂਦੇ ਆ ਇਹ ਵਿਕਾਸ ਦੇ ਕੰਮ 'ਚ ਰੋੜਾ ਬੰਬਾ ਬਣਦੇ ਆ ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜੀ ਅੱਜ ਮੈਂ ਗਰਦੀਪ ਸਿੰਘ ਆ ਭਾਰਤੀ ਕਿਸਾਨ ਜੋ ਡਕੋਂਦਾ ਜਿਹਦੀ ਮਨਜੀਤ ਨੇ ਜੀ ਦਵਾਈ ਕਰਦੇ ਆ ਉਹਦਾ ਸੂਬਾ ਚਿੰਨ੍ਹ ਨਹੀਂ ਮਿਲਦਾ ਨਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਜੋ ਭਗਵੰਤਪਾਣ ਮੁੱਖ ਮੰਤਰੀ ਦਾ ਰਵਈਆ ਹੰਕਾਰੀ ਰਵਈਆ ਉਹਦੇ ਖਿਲਾਫ ਤੇ ਜਿਹੜਾ ਮੰਗਚਾਟ ਅਸੀਂ ਦਿੱਤਾ ਉਹ ਮੰਗਾਂ ਨੂੰ ਲੈ ਕੇ ਸਮੁੱਚੇ ਪੰਜਾਬ ਦੇ ਵਿੱਚ ਐਮਐਲਏ ਤੇ ਮੰਤਰੀਆਂ ਦੇ ਮੂਹਰੇ ਧਰਨੇ ਲਾਇਆ ਰਹੇ ਪਿਛਲੇ ਸਮੇਂ 'ਚ ਅਸੀਂ 5 ਤਰੀਕ ਨੂੰ ਵੱਡੀ ਬੱਦਤ ਤੇ ਉਹਨੇ ਗੱਫਤਾਰੀਆਂ ਕੀਤੀਆਂ ਸੀ ਔਰ ਫੇਰ ਵੀ ਵੱਡੀ ਗਿਣਤੀ 'ਚ ਜਨਤਾ ਟਰਾਲੀਆਂ ਲੈ ਕੇ ਸਾਧਨ ਲੈ ਕੇ ਲਗਭਗ 15 ਥਾਈ ਅਸੀਂ ਮੋਰਚੇ ਲਾਏ ਆ ਔਰ ਉਹ ਵੀ ਭਰਮਤ ਤੋੜਿਆ ਜਿਹੜਾ ਲੋਕਾਂ ਨੂੰ ਗਮਰਾਹ ਕਰਨਾ ਚਾਹੁੰਦਾ ਸੀਗਾ ਕਿ ਤਾ ਛੜਕਾ ਰੋਕਦੇ ਆ ਰੇਲਾ ਰੋਕਦੇ ਆ ਤੇ ਅਸੀਂ ਇੱਕ ਸਾਈਡ ਤੇ ਬੈਠ ਕੇ ਆਪਦਾ ਪਰਟੈਕਟ ਕੀਤਾ ਉਸ ਹੰਕਾਰੀ ਰਵਈਏ ਨੂੰ ਦੇਖਦੇ ਹੋਏ ਮੀਟਿੰਗ ਚ ਜੋ ਤਿੰਨ ਤਰੀਕ ਨੂੰ ਜੋ ਹੰਕਾਰੀ ਰਵਈਆ ਸੀਗਾ ਤਾਂ ਐਮਐਲਏ ਦੇ 12 ਮੂਰੀ ਅਸੀਂ ਧਰਨੇ ਦਿੱਤੇ ਆ ਸਾਡੀ ਡਿਮਾਂਡ ਉਹ ਇਹ ਵੀ ਪ੍ਰਚਾਰ ਕਰਦਾ ਕਿ ਸੈਂਟਰ ਪੱਧਰ ਦੀਆਂ ਮੰਗਾਂ ਇਹ ਠੀਕ ਆ ਕੁਝ ਸੈਂਟਰ ਪੱਧਰ ਦੀਆਂ ਮੰਗਾਂ ਹੈਗੀਆਂ ਪਰ ਪੰਜਾਬ ਲੈਵਲ ਤੇ ਜੋ ਮੰਗਾਂ ਕਿ ਸਭ ਤੋਂ ਵੱਡੀ ਮੰਗ ਤਾਂ ਇਹ ਆ ਜੇ ਆਪ ਦੀ ਸਰਕਾਰ ਹੋਣ ਤੋਂ ਪਹਿਲਾਂ ਵੀ ਇਹ ਵਾਅਦੇ ਕਰਦੇ ਰਿਹਾ ਐਮਐਸਪੀ ਦਾ ਮਾਮਲਾ ਉਹਦੀਆਂ ਹਾਲੇ ਵੀ ਵੀਡੀਓ ਉਤਰੇ ਪਈਆਂ ਕਿ 22 ਮੰਗਾਂ ਜਿਹੜੀਆਂ ਪਾਰੀ ਦੇ ਵਿੱਚ ਸਾਡੀ ਸਰਕਾਰ ਆ ਵੀ ਉੱਤੇ ਹੀ 22 ਦੇ ਬਾਰੀ ਤੇ दाना दाना ਚੱਕਾਂਗੇ ਐਮਐਸਪੀ ਦੇਵਾਂਗੇ ਗਗਨਪਾਲ ਨੇ ਵੀ ਕਿਹਾ ਕਿ 5 ਮਿੰਟਾਂ ਚ ਚੁਟਕੀ ਮਾਰ ਕੇ ਅਸੀਂ ਦੇਵਾਂਗੇ ਔਰ ਕੈਪਟਨ ਨੂੰ ਵੀ ਮੈਨੇ ਦਿੰਦਾ ਰਿਹਾ ਕਿ ਐਮਐਸਪੀ ਤੋਂ ਵੱਖਰਾ 8000 ਰੁਪਏ ਹੀ ਆ ਔਰ 8000 ਦੇ ਹਿਸਾਬ ਨਾਲ ਕਿੰਨਾ ਪੈਸਾ ਕਿਸਾਨਾਂ ਦੇ ਖਾਤੇ ਜਾਵੇ ਉਹ ਦਿੱਤਾ ਵੀ ਉਹਨੂੰ ਪ੍ਰੋਬਲਮ ਕੀ ਆ ਔਰ ਅਸੀਂ ਉਹ ਤੋਂ ਮੰਗ ਕੀਤੀ ਆ ਕਿ ਭਾਈ ਤੂੰ ਸਾਨੂੰ ਖੁਦ ਸੁਝਾਅ ਭੇਜਿਆ ਕਿ ਅਸੀਂ ਖੇਤੀ ਨੀਤੀ ਬਣਾਉਣਾ ਚਾਹੁੰਦੇ ਆ ਅਸੀਂ ਸਾਰੀਆਂ ਜਥੇਬੰਦੀਆਂ ਨੇ ਖੇਤੀ ਨੀਤੀ ਤੇ ਆਪਦੇ ਸੁਝਾਅ ਭੇਜ ਕੇ ਖੜੇ ਭੇਜ ਕੇ ਦਿੱਤੇ ਅੱਜ ਤੱਕ ਉਸ ਖੇਤੀ ਨੀਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਮੰਗ ਕੀਤੀ ਐ ਇਹ ਹੁਣ ਪੰਜਾਬ ਦੀ ਮੰਗ ਨਹੀਂ ਦੂਜਾ ਪਾਖੜਾ ਡੈਮ ਦੇ ਵਿੱਚ ਸੈਂਟਰ ਨੇ ਪਾਣੀ ਸਾਡਾ ਜ਼ਮੀਨ ਸਾਡੀ ਆ ਸਾਡੀ ਮੰਗ ਸੀ ਵੀ ਭਾਈ ਵਿਧਾਨ ਸਭਾ ਦੇ ਵਿੱਚ ਇਹ ਰਾਜਾਂ ਦਾ ਮਸਲਾ ਔਰ ੱਧਕੇ ਨਾਲ ਸੈਂਟਰ ਸਰਕਾਰ ਕਬਜ਼ਾ ਕਰ ਰਹੀ ਹੈ ਵਿਧਾਨ ਸਭਾ ਚ ਮਤਾ ਪਾਸ ਕਰਕੇ ਉਹਨੂੰ ਰੱਦ ਕੀਤਾਵੇ ਜਾਂ 10000 ਪੈਨਸ਼ਨ ਦਾ ਮਾਮਲਾ ਬੜੇਪਾ ਪੈਨਸ਼ਨ ਨੇ ਪੰਜਾਬ ਦੀ ਮੰਗ ਨਹੀਂ ਔਰ ਜਾਂ ਵਾਰਾ ਪਸ਼ੂਆਂ ਦਾ ਕੁੱਤੇ ਕਿਵੇਂ ਬੱਚਾ ਨੂੰ ਨੋਜ ਨੋਜ ਕੇ ਖਾਈ ਜਾ ਰਿਹਾ ਅਸੀਂ ਉਹਦੇ ਧਿਆਨ ਚ ਲਿਆਉਣਾ ਸੀ ਵੀ ਇਹਦਾ ਕੋਈ ਪ੍ਰਬੰਧ ਕਰੋ ਭਾਈ ਕਾਫੀ ਮੰਗਾ ਸਾਡਾ 19 ਮੰਗਾ ਦਾ ਮੰਗ ਪੱਤਰ ਆ ਔਰ ਪੰਜਾਬ ਦੀਆਂ ਉਹਦੇ ਚ ਵੱਡੀ ਗਿਣਤੀ ਚ ਮੰਗਾ ਇਸ ਕਰਕੇ ਇਸ ਰੋਸ ਵਜੋਂ ਕਿ ਉਹ ਜਾਨ ਬੁਝ ਕੇ ਲੋਕਾਂ ਨੂੰ ਗਮਰਾਹ ਕਰਦਾ ਅਸੀਂ ਸਮਝਦੇ ਹਾਂ ਕਿ ਉਹ ਭਗਵੰਤ ਮਾਨਿੰਦਗੀਤਾ ਅੰਮ੍ਰਿਤਸਰ ਦੀ ਸ਼ਹਿਦ ਤੇ ਸਾਰਾ ਕੁਝ ਕਰ ਰਿਹਾ ਉਹ ਭੁਲੇਖਾ ਪਾ ਰਿਹਾ ਕਿ ਮੈਂ ਪਤਾ ਨਹੀਂ ਕਿਸਾਨੀ ਲੜ ਨੂੰ ਲੋਕ ਲੜ ਰਿਹਾ ਉਹਨੂੰ ਦਬਾ ਲੂੰਗਾ ਉਹਦਾ ਭਲੇਖਾ ਇਹ ਭਲੇਖਾ ਤੋੜਾਂਗੇ ਨਾ ਲੜਾਂ ਰੁਕੀਆਂ ਤੇ ਨਾ ਇਤਿਹਾਸ ਚ ਰੁਕੀਆਂ ਆਉਣ ਵਾਲੇ ਸਮੇਂ ਚ ਹੋਰ ਐਮਐਲਏ ਦੇ ਧਰਨ ਤੋਂ ਬਾਅਦ ਸੰਯੁਕਤ ਮੋਰਚਾ ਫੇਰ ਸਿਰ ਜੋੜੇਗਾ ਤੇ ਸੰਘਰਸ਼ ਤੇਜ਼ ਕੀਤਾ ਕਰੇ ਕਿੰਨੇ ਸਮੇ ਦਾ ਜਿਹੜਾ ਪ੍ਰਦਰਸ਼ਨ ਹੈ ਵੇਖੋ ਅੱਜ ਦਾ ਪ੍ਰਦਰਸ਼ਨ ਹੈ ਜਿਹੜਾ 11 ਤੋਂ ਲੈ ਕੇ 3 ਵਜੇ ਤੱਕ ਕਰਦਾ 3 ਵਜੇ ਤੋਂ ਬਾਅਦ ਅਸੀਂ ਆਪਦਾ ਪ੍ਰੋਗਰਾਮ ਸਮਾਪਤ ਕਰਨਾ ਉਦੋਂ ਬਾਅਦ ਸਾਡੀ 15 ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਰੱਖੀ ਆ ਉਹ ਚਾ ਅਗਲਾ ਫੈਸਲਾ ਚ ਫੇਰ ਕਰਾਂਗੇ ਮੇਰਾ ਨਾਮ ਅਕਸੀਰ ਚੁੰਬਾ ਭਾਰਤੀ ਕਿਸਾਨ ਜੁਨਾਹਤਾ ਗ੍ਰਾਹਾਂ ਜਿਲ੍ਹਾ ਕੌਂਟੀ ਮੈਂਬਰ ਅੱਜ ਜੋ ਅੱਜ ਜੋ ਅਸੀਂ ਨਕੀਆ ਸੰਯੁਕਤ ਮੋਰਚੇ ਦੇ ਛੱਦੇ ਤੇ ਨਕੀਆ ਸਾਰੇ ਇਹਨਾਂ ਦੇ ਆਪ ਦੇ ਵਿਧਾਇਕਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਆ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੇ ਕਿਸਾਨ 7 ਮਈ ਚੰਡੀਗੜ੍ਹ ਆਪਦੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਮਨਾਉਣ ਖਾਤਰ ਚੰਡੀਗੜ੍ਹ ਜਾ ਰਹੇ ਸੀ ਦੇ 3 ਤਰੀਕ ਚ ਨਕੀਆ ਮੀਟਿੰਗ ਛੱਡੀ ਆ ਭਗਵਾਨ ਤੁਮਾਨ ਨੇ ਤੇ ਜਿਹੜੀ ਮੀਟਿੰਗ ਛੱਡ ਕੇ ਨਕਿਆ ਭਗਵਾਨ ਤਮਾਨ ਭਜਿਆਗਾ ਪਹਿਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ 92 ਲੋਕਾਂ ਨੇ ਚਿਤਾਇਆ ਹੋਵੇ ਤਾਂ ਲੋਕਾਂ ਨੂੰ ਬਹੁਤ ਵੱਡੀਆਂ ਆਸ਼ਾ ਹੋਣ ਤਾਂ ਇਹ ਇਹ ਬਲਕਾਰਟ ਚਾਈ ਹੋਈ ਆ ਆਪ ਆਪ ਵਾਲਾਂ ਦੀ ਨਕਿਆ ਜਿਹੜੀ ਸਰਕਾਰ ਆ ਤਾਂ ਜਿਹੜੀ ਮੰਗਾ ਨਕਿ ਨੌ ਮੰਗਾ ਤੇ ਇਹਨਾਂ ਨੇ ਸਹਿਮਤੀ ਦਿੱਤੀ ਹੈ ਮੀਟਿੰਗ ਹੋਈ ਆ ਤੇ ਜਦੋਂ 10ਵੀਂ ਮੰਗ ਤੇ ਗੱਲ ਹੋਣ ਲੱਗੀ ਤਾਂ ਉਹ ਕਹਿੰਦੇ ਨਕਿਆ ਭਗਵਾਨ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਜੀ ਤੁਸੀਂ ਐਂ ਦੱਸੋ ਚੰਡੀਗੜ੍ਹ ਜਿਹੜਾ ਧਰਨਾ ਮੁਲਤਵੀ ਕਰੋਗੇ ਕਿ ਨਹੀਂ ਸਾਡੇ ਅੱਗੋਂ ਨੇ ਇਹ ਗੱਲ ਕਹੀ ਆ ਤੁਸੀਂ ਮੀਟਿੰਗ ਕਰੋ ਸੀ ਵਿਚਾਰ ਲਾ ਕੇ ਉਹ ਆਂਦਾ ਫਿਰ ਮੀਟਿੰਗ ਕਿਸ ਗੱਲ ਤੇ ਜੇ ਤੁਸੀਂ ਧਰਨਾ ਹੀ ਲਾਉਣਾ ਤਾਂ ਉਸ ਪੜਕਾੜ ਚ ਆ ਕੇ ਬਾਹਰ ਆਇਆ ਵਿਆਰ ਅਕਬਰ ਆ ਕੇ ਜਿਹੜੀ ਨਕੇ ਸ਼ਬਦਾਂ ਵਾਲੀ ਵਰਤੀ ਆ ਉਹ ਜਿਹੜੀ ਨਿੰਦਣਯੋਗ ਆ ਤਾਂ ਕਰਕੇ ਜਿਹੜਾ ਅੱਜ ਰੋਸ਼ ਵਜੋਂ ਕੱਲਾ ਭਗਵੰਤਮਾਨ ਇੱਥੋਂ ਤੱਕ ਨਹੀਂ ਖੜਾ ਜਿਹੜੇ ਆਗੂਆਂ ਨੂੰ ਫੜਾ ਫੜਾਈ ਕਰਕੇ ਜੇਲ੍ਹਾਂ ਚ ਭੇਜਿਆ ਇਹ ਜਿਹੜੀ ਆਵਾਜ਼ ਆ ਕਿਸਾਨਾਂ ਦੀ ਪਹਿਲਾਂ ਕਿਸਾਨਾਂ ਦੇ ਹੱਕ 'ਚ ਬੋਲਦਾ ਰਿਹਾ ਜਦੋਂ ਸਤਾ ਚ ਬਾਹਰ ਸੀ ਤੇ ਜਦੋਂ ਸਤਾ ਚ ਆ ਜਾਂਦੇ ਆ ਉਦੋਂ ਫਿਰ ਇਹ ਨਕੀ ਆ ਜਿਹੜੇ ਕਿਸਾਨਾਂ ਦੀ ਕਿਸਾਨਾਂ ਦੀ ਨਕੀ ਆ ਜਾ ਮਜ਼ਦੂਰਾਂ ਦੀ ਗੱਲ ਜਾਂ ਮਲਾਇਮਾਂ ਦੀ ਗੱਲਾਂ ਉਹ ਨਕੀ ਭੁੱਲ ਜਾਂਦੇ ਆ ਤਾਂ ਉੱਟ ਉਹ ਮੀਡੀਆ ਜਾ ਕੇ ਬਿਆਨ ਦਿੰਦਾ ਇਹ ਸੜਕਾਂ ਰੋਕ ਲੈਂਦੇ ਆ ਇਹ ਰੇਲਾਂ ਰੋਕ ਲੈਂਦੇ ਆ ਇਹ ਵਿਕਾਸ ਦੇ ਕੰਮ 'ਚ ਰੋੜਾ ਬੰਬਾ ਬਣਦੇ ਆ ਅਸੀਂ ਜਦੋਂ ਚੰਡੀਗੜ੍ਹ ਜਾਣਾ ਸੀ ਅਸੀਂ ਜਗਾ ਮੰਗੀ ਸੀ ਤਾਂ ਆਪਦੀ ਹੱਕੀ ਮੰਗਾ ਖਾਤਰ ਕੋਈ ਸੜਕ ਨਹੀਂ ਰੁੱਕਨੀ ਸੀ ਕੋਈ ਰੇਲਵੇ ਟਰੈਕ ਨਹੀਂ ਪਹਿਲਾਂ ਇਹ ਜਦੋਂ ਕਿਸਾਨ ਅੰਦੋਲਨ ਹੋਇਆ ਭਾਜਪੀ ਬੋਲਦੀ ਰਹੀ ਆ ਹੁਣ ਭਗਵੰਤ ਜੀ ਸਦਾ ਜਾ ਕੇ ਇਹਨਾਂ ਨੇ ਅਮਲ ਰੋੜਾ ਵੀ ਬੋਲਿਆ ਕਲਾ ਭਗਵੰਤ ਨਹੀਂ ਮਾਰ ਮਾਰ ਨਹੀਂ ਬੋਲਿਆ ਤਾਂ ਕਰਕੇ ਜਦੋਂ ਲੋਕ ਸਹੇ ਮਜਰੇ ਸਤਾ ਚੁੰਦੇ ਆ ਉਦੋਂ ਗੱਲ ਹੋਰ ਕਰਦੇ ਜਦੋਂ ਸਦਾ ਜੋ ਬਾਹਰ ਹੁੰਦੇ ਆ ਉਦੋਂ ਹੋਰ ਗੱਲ ਕਰਦੇ ਮੈਂ ਬਲਕਰਨ ਸਿੰਘ ਬਰਾੜ ਸੂਬਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਜਿਹੜੇ ਅੱਜ ਦੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਡੇਕਾਂ ਦੇ ਘਰਾਂ ਦੇ ਸਾਹਮਣੇ ਸੰਯੁਕਤ ਮੋਰਚੇ ਵੱਲੋਂ ਰੋਸ ਧਰਨੇ ਲਾਏ ਜਾ ਰਹੇ ਨੇ ਉਹਦੇ ਵਿੱਚ ਤਿੰਨ ਗੱਲਾਂ ਨੇ ਮੁੱਖ ਤੌਰ ਤੇ ਪਹਿਲੀ ਗੱਲ ਇਹ ਹੈ ਵੀ ਭਗਵੰਤ ਮਾਨ ਨੇ ਬੜਾ ਕੂਟ ਪ੍ਰਚਾਰ ਕੀਤਾ ਕਿ ਇਹ ਮੰਗਾਂ ਨੇ ਜਿਹੜੀਆਂ ਇਹ ਮੇਰੇ ਸਰਕਾਰ ਨਾਲ ਕੋਈ ਸੰਬੰਧਤ ਨਹੀਂ ਪਰ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ 18 ਉਹ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨੇ ਮੰਨੀਆਂ 2023 ਦੇ ਵਿੱਚ ਦੂਜੀ ਗੱਲ ਇਹ ਹੈ ਵੀ ਭਗਵੰਤ ਮਾਨ ਕੇਂਦਰ ਦੀ ਬੀਜੇਪੀ ਵਾਂਗ ਇੱਕ ਪੋਲੀਟੀਕਲ ਡਿਜ਼ਾਈਨ ਬਣਾ ਰਿਹਾ ਹੈ ਜਿਹਦੇ ਤਹਿਤ ਉਹ ਕਿਸਾਨਾਂ ਨੂੰ ਧਰਨੇ ਲਾਉਣ ਵਾਲੇ ਜਾਂ ਬਿਨਾ ਵਜ੍ਹਾ ਰਕਾਵਟਾਂ ਇਹਦੇ ਚ ਪਾਉਣ ਵਾਲੇ ਆਉਣ ਜਾਣ ਦੇ ਸੜਕਾਂ ਦੇ ਉੱਪਰ ਇਹੇ ਇਹੇ ਗੱਲਾਂ ਕਹਿ ਕੇ ਉਹ ਬਦਨਾਮ ਕਰ ਰਿਹਾ ਹੈ ਜਦੋਂ ਕਿ ਪਿਛਲੇ ਦਿਨਾਂ ਤੁਸੀਂ ਦੇਖਿਆ ਵੀ ਅਸੀਂ 34 ਸੈਕਟਰ ਦੀ ਮੰਗ ਕੀਤੀ ਸੀ ਚੰਡੀਗੜ੍ਹ ਦਾ ਜੋ ਧਰਨਾ ਸੀਗਾ ਪਰ ਉਹ ਧਰਨਾ ਨਾ ਦੇ ਕੇ ਸਾਨੂੰ ਥਾਂ ਥਾਂ ਤੇ ਸੜਕਾਂ ਦੇ ਰੋਕਿਆ ਗਿਆ ਤੇ ਜਿਹੜੀ ਮਤਲਬ ਕਿ ਭਗਵੰਤ ਮਾਨ ਦੇ ਕਾਰਨ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਉਹ ਇਸ ਧਰੂਵੀ ਕਰਨ ਦੀ ਪਾਲਿਸੀ ਜਿਹੜੀ ਭਾਜਪਾ ਦੀ ਹੈ ਉਹ ਕਿਸਾਨਾਂ ਦੇ ਵਿਰੁੱਧ ਕੂੜ ਪ੍ਰਚਾਰ ਕਰ ਰਿਹਾ ਹੈ ਜਦੋਂ ਕਿ ਪੰਜਾਬ ਦੇ ਨਾਲ ਸਾਰੀਆਂ ਸਬੰਧਤ ਮੰਗਾਂ ਚਾਹੇ ਉਹ ਕੋਆਪਰੇਟਿਵ ਦੀਆਂ ਮੰਗਾਂ ਹੋਣ ਸਾਡੀਆਂ ਪਾਣੀ ਦਾ ਮਸਲਾ ਹੋਵੇ ਅ ਅਵਾਰਾ ਪਸ਼ੂਆਂ ਦਾ ਮਸਲਾ ਹੋਵੇ ਇਹ ਟੋਟਲ ਜੋ ਮੰਗਾਂ ਨੇ ਸਾਰੀਆਂ ਇਹ ਸਾਰੀਆਂ ਦੀਆਂ ਸਾਰੀਆਂ ਪੰਜਾਬ ਸਰਕਾਰ ਨਾਲ ਸਬੰਧਤ ਹੈ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਲੋਕਾਂ ਦੇ ਜਮਹੂਰੀ ਹੱਕ ਨਹੀਂ ਕੁਚਲ ਸਕਦੀ ਤੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹਣਾ ਵੀ ਕਿਸਾਨਾਂ ਨੂੰ ਤਾਂ ਇਹ ਬਦਨਾਮ ਕਰਦਾ ਵੀ ਇਹ ਧਰਨੇ ਲਾਉਂਦੇ ਆ ਪਰ ਮੈਂ ਇਹ ਗੱਲ ਪੁੱਛਣੀ ਚਾਹਣਾ ਭਗਵੰਤ ਮਾਨ ਤੋਂ ਵੀ ਜਿਹੜੇ ਦੂਜੇ ਵਰਗ ਨੇ ਇੱਥੋਂ ਤੱਕ ਕਿ ਮਜ਼ਦੂਰਾ ਨੂੰ 15 ਵਾਰ ਉਹਨੇ ਮੀਟਿੰਗ ਦੇ ਕੇ ਕੈਨਸਲ ਕਰਤੀ ਐ ਮਜ਼ਦੂਰਾ ਨੂੰ ਅੱਜ ਤੱਕ ਮੀਟਿੰਗ ਨਹੀਂ ਦਿੱਤੀ ਪਿਛਲੇ 3 ਸਾਲਾਂ ਚ ਇਸ ਤਰ੍ਹਾਂ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੈਸੇ ਦੇਣ ਦੇ ਦੂਜੇ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਣ ਦੇ ਵਾਅਦੇ ਕੀਤੇ ਸੀ ਇਹ ਦੱਸੇ ਵੀ ਦੂਜਿਆਂ ਨੂੰ ਕੀ ਦਿੱਤਾ ਉਹਨੇ ਤੇ ਜੇਕਰ ਲੋਕਾਂ ਨੂੰ ਕੁਝ ਦੇਣਾ ਨਹੀਂ ਉਹਨਾਂ ਦੇ ਮਸਲੇ ਨਹੀਂ ਹੱਲ ਕਰਨੇ ਤਾਂ ਲੋਕ ਤਾਂ ਕੁਦਰਤੀ ਤੌਰ ਤੇ ਮਤਲਬ ਕਿ ਸੜਕਾਂ ਤੇ ਆਉਣਗੇ ਉਹ ਪ੍ਰੋਟੈਸਟ ਕਰਨਗੇ ਜਿਹੜਾ ਉਹਨਾਂ ਦਾ ਜਨਮਰੀ ਰਾਈਟ ਹੈ ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਲੋਕਾਂ ਨੂੰ ਵੰਡਣ ਦੀਆਂ ਸ਼ਾਸ਼ਾ ਨਾ ਕਰੇ ਕਿਸਾਨਾਂ ਨੂੰ ਬਦਨਾਮ ਨਾ ਕਰੇ ਤੇ ਅਸੀਂ ਕੋਈ ਬਿਨਾਂ ਵਜ੍ਹਾ ਧਰਮ ਨਹੀਂ ਲਾਉਂਦੇ ਪੰਜਾਬ ਦੇ ਨਾਲ ਜੋ ਸੰਬੰਧਤ ਮੰਗਾਂ ਹਨ ਉਹਨਾਂ ਨੂੰ ਮੰਨੇ ਜਲਦੀ ਜਲਦੀ ਦੇ